ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਬੱਚਿਆਂ ਦੇ ਜਿਹੜੇ ਸ਼ੂਜ਼ ਚੈੱਕ ਕਰਾਂਗੇ, ਠੀਕ ਹੈ। ਇਹਦੇ ਵਿੱਚ ਕੀ ਆ ਕਿ ਜਿਹੜੇ ਬੱਚਿਆਂ ਦੇ ਕੁਝ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਪੋਰਟਸ ਦੇ ਵਿੱਚ ਕਿੱਦਾਂ ਆਪਾਂ ਨੇ ਰਨਿੰਗ ਦੇ ਲਈ ਕਿਹੜੇ ਸ਼ੂਜ਼ ਲੈਣੇ, ਕੀ ਸੀਨ ਆ ਸਾਰਾ, ਤਾਂ ਤੁਸੀਂ ਵੀ ਦੇਖ ਸਕਦੇ ਹੋ ਤੇ ਤੁਸੀਂ ਵੀ ਦੇਖਿਓ ਤੁਹਾਡੇ ਕਿਹੜੇ ਸ਼ੂਜ਼ ਆ, ਕਿਹੜੇ ਨਹੀਂ, ਤੇ ਆਪਣੇ ਬੱਚਿਆਂ ਨੇ ਕਿਹੜੇ ਕਿਹੜੇ ਸ਼ੂਜ਼ ਪਾਏ ਆ, ਮੁੰਡਿਆਂ ਕੁੜੀਆਂ ਨੇ, ਤਾਂ ਤੁਸੀਂ ਉਹ ਜ਼ਰੂਰ ਇਹ ਵੀਡੀਓ ਵਿੱਚ ਦੇਖਿਓ। ਤਾਂ ਆਪਾਂ ਕਰਦੇ ਹਾਂ ਚੈੱਕ ਸਾਰਿਆਂ ਦੇ। ਦੇਖੋ ਜੀ, ਕਿੰਨੇ ਜ਼ਿਆਦਾ ਹਲਕੇ ਆ ਜੀ ਇਹ। ਇਹ ਚੱਲਣੇ ਹੈਗੇ, ਫੈਸ਼ਨ ਆ ਇਹ, ਫੈਸ਼ਨ ਵਾਲੇ ਆ। ਚੇਂਜ ਕਰੋ ਇਹਨਾਂ ਨੂੰ। ਲੈ ਜਾਓ ਪੁੱਤਾ ਜੀ, ਮੁੰਡਿਆਂ ਦੇ ਆ ਚੱਕ ਕੇ ਲੈ ਜਾਓ ਸ਼ੂਜ਼। ਆਹ ਵਾਲੇ ਸ਼ੂਜ਼ ਲੈਣੇ ਗਰਲਸ, ਦੇਖ ਲਓ ਇੱਧਰ ਸਾਰੇ, ਠੀਕ ਹੈ, ਸਮਝ ਆ ਗਿਆ। ਇਹ ਥੋੜੀ ਰੇਂਜ ਦੇ ਵਿੱਚ, ਇਹ ਵੀ ਤੁਹਾਡੇ ਨਹੀਂ, ਰਨਿੰਗ ਵਾਲੇ ਸ਼ੂਜ਼ ਨਹੀਂ ਹੈ ਜੀ। ਓਕੇ, ਰਨਿੰਗ ਵਾਲੇ ਸ਼ੂਜ਼ ਨਹੀਂ ਆ, ਠੀਕ ਹੈ। ਫੈਸ਼ਨ, ਫੈਸ਼ਨ ਸਹੀ ਆ, ਸਹੀ ਆ। ਓਕੇ ਓਕੇ ਓਕੇ, ਠੀਕ ਹੈ ਜੀ। ਚੇਂਜ ਕਰਨਾ ਤੁਸੀਂ ਤਾਂ ਕਰ ਸਕਦੇ ਹੋ, ਹੈ ਨਾ? ਵੈਸੇ ਤਾਂ ਸਹੀ ਚੇਂਜ ਕਰਨੇ ਵਾਲਾ ਜੀ। ਰੰਗ ਬਰੰਗੇ ਬੂਟ ਘੈਂਟ ਆ ਵੈਸੇ, ਵਧੀਆ। ਚਲੋ ਜੀ, ਓਕੇ, ਸਹੀ ਹੈ ਜੀ। ਨਾ, ਸੈੱਟ ਨਹੀਂ ਹੈਗੀ, ਰਨਿੰਗ ਵਾਲੇ ਲੈਣੇ ਆਪਾਂ ਨੇ। ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ। ਨਹੀਂ, ਫੈਸ਼ਨੇਬਲ, ਠੀਕ ਹੈ, ਗਲਤ ਹੈ ਜੀ, ਚੇਂਜ ਕਰੋ ਇਹਨਾਂ ਨੂੰ, ਚੇਂਜ ਕਰਨੇ ਵਾਲੇ ਆ ਜੀ। ਓਕੇ।